ਜੇਕਰ ਮੈਂ ਗੱਲ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੋਂ ਕਰਾਂ ਤਾਂ ਪਿਛਲੇ ਨੌਂ ਮਹੀਨਿਆਂ ਤੋਂ ਡੱਲੇਵਾਲ ਔਰ ਪੰਧੇਰ ਹੋਰਾਂ ਦੇ ਨਾਲ ਕੁਝ ਹੋਰ ਜਥੇਬੰਦੀਆਂ ਮਿਲ ਕੇ ਕਿਸਾਨੀ ਮਸਲਿਆਂ ਤੇ, ਖਾਸ ਕਰ ਐਮਐਸਪੀ ਵਾਲੇ ਪਹਿਲੂ ਤੇ ਧਰਨਾ ਲਾ ਕੇ ਮੁਜ਼ਾਹਰਾ ਕਰਦਿਆਂ ਦਿੱਲੀ ਕੂਚ ਕਰਨ ਦੇ ਫੈਸਲੇ ਨਾਲ ਡਟੀਆਂ ਹੋਈਆਂ ਨੇ। ਇਹ ਸਭ ਦੇ ਦਰਮਿਆਨ ਡੱਲੇਵਾਲ ਹੋਰਾਂ ਦੀ ਭੁੱਖ ਹੜਤਾਲ ਲਗਾਤਾਰ ਜਾਰੀ ਹੈ, ਸਿਹਤ ਵਿਗੜਨ ਦੀਆਂ ਫਿਕਰਮੰਦੀਆਂ ਵਧਣ ਲੱਗੀਆਂ ਨੇ ਤੇ ਇੱਧਰ ਸ਼ੰਭੂ ਬਾਰਡਰ ਤੇ ਇੱਕ ਦਿਨ ਦੇ ਫਰਕ ਨਾਲ ਫੇਰ ਇੱਕ ਵਾਰ ਜੱਥਾ ਭੇਜ ਕੇ ਵੇਖ ਲਿਆ, ਗੱਲ ਨਹੀਂ ਬਣੀ, ਫਿਰ ਜੱਥਾ ਵਾਪਸ ਲੈਣਾ ਪਿਆ। ਇਹ ਆਪਣੇ ਆਪ ਸਵਾਲ ਖੜ੍ਹਾ ਹੋ ਰਿਹਾ ਸੀਗਾ ਕਿ ਵੀ ਮਰਜੀਵੜੇ ਕਹਿਣ ਦੀ ਕੀ ਲੋੜ ਸੀ, ਫਿਰ ਫਿਰ ਉਹਨਾਂ ਨੂੰ ਮਰਜੀਵੜਿਆਂ ਦਾ ਨਾਮ ਦੇਣ ਦੀ ਕੀ ਲੋੜ ਸੀ? ਹਾਂ, ਹਰਿਆਣਾ ਦੀ ਵਧੀਆ, ਹਰਿਆਣਾ ਦੀ ਧੱਕੇਸ਼ਾਹੀ, ਹਰਿਆਣਾ ਦੀ ਬੇਸ਼ਰਮੀ, ਉਹ ਸਾਰਾ ਝਲਕਾਰਾ ਸ਼ਰੇਆਮ ਨਜ਼ਰ ਆਇਆ ਕਿ ਖਾਲੀ ਹੱਥ ਝੰਡੇ ਤੇ ਇੱਕ ਇੱਕ ਬੈਗ ਲੈ ਕੇ ਦਿੱਲੀ ਵੱਲ ਨੂੰ ਤੁਰੇ ਕਿਸਾਨਾਂ ਦੇ ਉੱਤੇ ਕਦੇ ਫੁੱਲ ਬਰਸਾਉਣ ਦਾ ਨਾਟਕ ਕਰਦੇ ਹੋ ਤੇ ਫਿਰ ਅੱਥਰੂ ਗੈਸ ਦੇ ਗੋਲੇ ਭਰਾਉਂਦੇ ਹੋ, ਉਹ ਵੀ ਉਹ ਜਿਨ੍ਹਾਂ 'ਚ ਮਿਰਚਾਂ ਦਾ ਪਾਊਡਰ ਜਾਂ ਕੋਈ ਕੈਮੀਕਲ ਮਿਲਿਆ ਹੋਵੇ। ਸੋ ਪਹਿਲਾਂ ਇੱਕ ਵਾਰ ਜਥਾ ਭੇਜਿਆ ਗਿਆ ਸ਼ੁੱਕਰਵਾਰ ਨੂੰ ਇੱਕ ਸੌ ਇੱਕ, ਤੇ ਉਹਨਾਂ ਨੂੰ ਵਾਪਸ ਪਰਤਣਾ ਪਿਆ। ਬੇਸ਼ੱਕ ਕੁਝ ਬੈਰੀਕੇਡ ਹਟਾ ਲਏ ਸੀ, ਬੇਸ਼ੱਕ ਜਾਲੀਆਂ ਤੋੜ ਲਈਆਂ ਸੀ, ਪਰ ਉਧਰੋਂ ਜਿਹੋ ਜਿਹਾ ਹਮਲਾ ਸੀ। ਤੇ ਉਸ ਤੋਂ ਬਾਅਦ ਫਿਰ ਸ਼ਨੀਵਾਰ ਦੀ ਛੁੱਟੀ ਰੱਖੀ ਕਿ ਅਸੀਂ ਸਰਕਾਰ ਨੂੰ ਮੌਕਾ ਦਿੰਦੇ ਹਾਂ, ਕੇਂਦਰ ਸਰਕਾਰ ਆ ਜਾਵੇ, ਪੰਜਾਬ ਸਰਕਾਰ ਆ ਜਾਵੇ, ਹਰਿਆਣਾ ਆ ਜਾਵੇ, ਕੋਈ ਆਵੇ ਤਾਂ ਅਸੀਂ ਸਰਕਾਰ ਗੱਲ ਕਰੇ, ਨਹੀਂ ਤਾਂ ਫਿਰ ਸ਼ਨੀਵਾਰ ਨੂੰ ਫਿਰ ਦਿੱਲੀ ਜਾਵਾਂਗੇ। ਸੋ ਸ਼ਨੀਵਾਰ ਨੂੰ ਫਿਰ ਦੂਜਾ ਜੱਥਾ, ਮਤਲਬ ਸ਼ਨੀਵਾਰ ਦੀ ਛੁੱਟੀ ਰੱਖੀ ਗਈ, ਐਤਵਾਰ ਨੂੰ ਫਿਰ ਦੂਜਾ ਜੱਥਾ ਦਿੱਲੀ ਲਈ ਰਵਾਨਾ ਕੀਤਾ। ਸੋ ਜਦੋਂ ਦੂਸਰਾ ਜੱਥਾ ਵੀ ਦਿੱਲੀ ਲਈ ਰਵਾਨਾ ਹੋਇਆ ਤੇ ਉਸ ਨੇ ਵੀ ਚਾਰ ਘੰਟੇ ਜਦੋਜਹਿਦ ਕੀਤੀ, ਪਰ ਉਹ ਉੱਧਰੋਂ ਜਿਹੜੀ ਸਰਕਾਰੀ ਤਾਕਤ ਸੀ, ਜਿਹੜੀ ਅੱਥਰੂ ਗੈਸ ਦੇ ਗੋਲੇ ਸਾਰਾ ਕੁਛ ਉਹ ਤਿਆਰੀਆਂ ਨਾਲ ਸੀ, ਉਹਨਾਂ ਨੇ ਉਹਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ। ਸੋ ਉਹ ਵੀ ਜੱਥਾ ਵਾਪਸ ਪਰਤਿਆ। ਫਿਰ ਅੱਜ ਮੀਡੀਆ ਨਾਲ ਮੁਲਾਕਾਤ, ਪ੍ਰੈਸ ਕਾਨਫਰੰਸ, ਅਗਲੀ ਰਣਨੀਤੀ, ਇਹ ਸਾਰੀਆਂ ਵਿਚਾਰ ਚਰਚਾਵਾਂ ਤੇ ਇਹ ਸਭ ਦੇ ਦਰਮਿਆਨ ਹਰਿਆਣਾ ਦੀ ਪੁਲਿਸ ਤੰਤਰ ਨੇ ਪੰਜਾਬ ਦੇ ਪੁਲਿਸ ਤੰਤਰ ਨਾਲ ਤਾਲਮੇਲ ਬਿਠਾਇਆ, ਚਿੱਠੀ ਪੱਤਰ, ਫੋਨ, ਗੱਲਬਾਤ ਕਿ ਵੀ ਮੀਡੀਆ ਕਰਮੀਆਂ ਨੂੰ ਇਸ ਬੈਰੀਕੇਡਿੰਗ ਤੋਂ ਇੱਕ ਕਿਲੋਮੀਟਰ ਦੂਰ ਰੱਖਿਆ ਜਾਵੇ। ਕਿਉਂ ਬਈ? ਕੈਮਰਿਆਂ 'ਚ ਰਿਕਾਰਡ ਨਾ ਹੋਵੇ ਕੁਛ, ਮੀਡੀਆ ਦੀ ਦ੍ਰਿਸ਼ ਨਾ ਬਣ ਜਾਣ ਕੁਛ, ਕੁਛ ਲੁਕਾਉਣਾ ਚਾਹੁੰਦੀ ਹੈ ਹਰਿਆਣਾ ਸਰਕਾਰ? ਜੋ ਹਰਿਆਣਾ ਦੀ ਪੁਲਿਸ ਤੇ ਖੁਫੀਆ ਧਿਰਾਂ ਜਿਹੜੀਆਂ ਉੱਥੇ ਏਜੰਸੀਆਂ ਤਾਇਨਾਤ ਨੇ, ਉਹਨਾਂ ਦੀ ਮਨਸ਼ਾ ਕੁਝ ਹੋਰ ਹੈ।
ਇੱਕ ਕਿਲੋਮੀਟਰ ਦਾ ਕੀ ਸਵਾਲ? ਤੁਸੀਂ ਇੰਨਾ ਕਹਿ ਸਕਦੇ ਹੋ ਜੇ ਤੁਹਾਨੂੰ ਲੱਗਦਾ ਕਿ ਵੀ ਜਦੋਂ ਅਸੀਂ ਅੱਥਰੂ ਗੈਸ ਦੇ ਗੋਲੇ ਭਰਾਉਂਦੇ ਹਾਂ, ਵੈਸੇ ਗੋਲੇ ਭਰਾਉਣਾ ਹੀ ਤੁਹਾਡਾ ਗੈਰ ਕਾਨੂੰਨੀ ਹੈ, ਕਿਉਂਕਿ ਤੁਹਾਡੀ ਬੈਰੀਕੇਟਿੰਗ ਪੰਜਾਬ ਦੀ ਹੱਦ 'ਚ ਹੈ ਔਰ ਤੁਸੀਂ ਪੰਜਾਬ ਵਾਲੇ ਪਾਸੇ ਖੜੇ ਕਿਸਾਨਾਂ ਤੇ ਗੋਲੇ ਭਰਾ ਰਹੇ ਹੋ। ਵੈਸੇ ਹਰਿਆਣੇ ਵਾਲੇ ਪਾਸੇ ਵੀ ਖੜੇ ਹੋਣ ਤਾਂ ਵੀ ਨਹੀਂ ਭਰਾਉਣਾ ਬਣਦਾ, ਕਿਉਂਕਿ ਉਹ ਰਾਸ਼ਟਰੀ ਰਾਜਮਾਰਗ ਹੈ ਔਰ ਆਪਣੀ ਰਾਜਧਾਨੀ ਜਾਣਾ ਚਾਹੁੰਦੇ ਨੇ ਤੇ ਉੱਥੇ ਜਾਣ ਤੋਂ ਰਾਹ ਰੋਕਣਾ ਆਪਣੇ ਆਪ 'ਚ ਸਵਾਲ ਹੈ। ਪਰ ਇਸ ਦੇ ਬਾਵਜੂਦ ਵੀ ਜੇ ਤੁਸੀਂ ਇਹ ਜਸਟੀਫਾਈ ਆਪਣੇ ਹਵਾਲੇ ਨਾਲ ਕਰਦੇ ਹੋ ਕਿ ਨਹੀਂ ਜੀ, ਅਸੀਂ ਜਦੋਂ ਕਿਸਾਨਾਂ ਤੇ ਹਮਲਾ ਕਰਦੇ ਹਾਂ ਜਾਂ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਹਾਂ, ਤੁਹਾਡੀ ਭਾਸ਼ਾ 'ਚ ਰੋਕਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਜੀ ਮੀਡੀਆ ਕਰਮੀ ਉੱਥੇ ਹੁੰਦੇ ਨੇ, ਇਸ ਲਈ ਉਹਨਾਂ ਨੂੰ ਕੋਈ ਨੁਕਸਾਨ ਪਹੁੰਚ ਗਿਆ ਤਾਂ ਕੋਈ ਗੱਲ ਨਾ ਹੋਵੇ, ਇਸ ਲਈ ਮੀਡੀਆ ਕਰਮੀਆਂ ਨੂੰ ਤੁਸੀਂ ਕਹਿ ਸਕਦੇ ਹੋ ਕਿ ਚਲੋ ਜੀ ਬੈਰੀਗੇਟ ਬੈਰੀਕੇਟਿੰਗ ਤੋਂ ਦੋ ਸੌ ਮੀਟਰ, ਚਾਰ ਸੌ ਮੀਟਰ ਜਾਂ ਉਹ ਜਥੇ ਨਾਲ ਨਾ ਆਉਣ ਜੀ, ਦੂਰੋਂ ਖੜ ਕੇ ਕਵਰ ਕਰਨ ਜੀ। ਪਰ ਇਹ ਕਿਹੜਾ ਤਰੀਕਾ ਵੀ ਇੱਕ ਕਿਲੋਮੀਟਰ, ਦੋ ਕਿਲੋਮੀਟਰ ਪਿੱਛੇ ਲੈ ਜਾਓ ਮੀਡੀਆ ਵਾਲਿਆਂ ਨੂੰ? ਇੱਕ ਕਿਲੋਮੀਟਰ, ਦੋ ਕਿਲੋਮੀਟਰ ਤੋਂ ਫਿਰ ਕਵਰ ਤਾਂ ਨਹੀਂ ਹੋਣਾ ਨਾ, ਫਿਰ ਸ਼ਾਰਟ ਤਾਂ ਨਹੀਂ ਨਾ ਹੋਣੇ। ਸੋ ਇਹਦਾ ਮਤਲਬ ਤੁਸੀਂ ਕੁਝ ਕੈਮਰਿਆਂ ਤੋਂ ਦੂਰ ਰੱਖ ਕੇ ਕੁਝ ਕਰਨਾ ਚਾਹੁੰਦੇ ਹੋ, ਇਹ ਸਵਾਲ ਖੜਾ ਹੋਇਆ। ਇਹ ਸਭ ਦੇ ਦਰਮਿਆਨ ਸ਼ੰਭੂ ਬਾਰਡਰ ਨੂੰ ਖੋਲ੍ਹਣ ਦੇ ਲਈ ਕਈ ਤਰ੍ਹਾਂ ਜਿਹੜੇ ਸਥਾਨਕ ਲੋਕ ਨੇ ਉਹ ਔਖੇ ਨੇ, ਵਪਾਰੀ ਵਰਗ ਖਾਸ ਕਰਕੇ, ਹਰਿਆਣੇ ਦਾ, ਖਾਸ ਕਰ ਅੰਬਾਲੇ ਦਾ ਜਿਹੜਾ ਕੱਪੜਾ ਕਾਰੋਬਾਰੀ ਹੈ ਉਹ ਕਾਫੀ ਔਖੇ ਨੇ। ਆਮ ਲੋਕ ਜਿਨ੍ਹਾਂ ਦਾ ਆਉਣਾ ਜਾਣਾ ਉਹ ਚਾਹੇ ਕਿਸੇ ਵਰਗ, ਕਿਸੇ ਧਰ, ਕਿਸੇ ਧਰਮ ਜਾਂ ਕਿਸੇ ਸੂਬੇ ਨਾਲ ਵੀ ਸੰਬੰਧਿਤ ਹੋਣ, ਉਹ ਇਸ ਗੱਲੋਂ ਔਖੇ ਨੇ। ਕਿਸਾਨ ਕਹਿੰਦੇ ਅਸੀਂ ਰਾਹ ਨਹੀਂ ਰੋਕਿਆ, ਰਾਹ ਸਰਕਾਰ ਨੇ ਰੋਕਿਆ। ਅਸੀਂ ਤਾਂ ਦਿੱਲੀ ਜਾ ਰਹੇ ਸੀ, ਉਹਨਾਂ ਨੇ ਰਾਹ ਰੋਕ ਲਿਆ ਸੀ, ਬੈਠ ਗਏ। ਅਸੀਂ ਰਾਹ ਨਹੀਂ ਰੋਕ ਕੇ ਬੈਠੇ, ਅਸੀਂ ਦਿੱਲੀ ਜਾਣਾ ਚਾਹੁੰਦੇ ਹਾਂ, ਹੁਣ ਵੀ ਸਾਨੂੰ ਰਾਮਲੀਲਾ ਮੈਦਾਨ ਦੇ ਦੇਣ, ਹੁਣ ਵੀ ਸਾਨੂੰ ਜੰਤਰ ਮੰਤਰ ਦੇ ਦੇਣ, ਕੋਈ ਥਾਂ ਦੇਣ ਤੇ ਅਸੀਂ ਉੱਥੇ ਜਾ ਕੇ ਆਪਣਾ ਧਰਨਾ ਲਾਵਾਂਗੇ। ਰਾਹ ਇਹਨਾਂ ਨੇ ਰੋਕਿਆ ਉਹ ਕਹਿੰਦੇ। ਪਰ ਇਸ ਦੇ ਬਾਵਜੂਦ ਵੀ ਲਗਾਤਾਰ ਕੁਝ ਧਿਰਾਂ ਅਦਾਲਤ ਦਾ ਰੁਖ ਕਰ ਰਹੀਆਂ ਨੇ, ਲਗਾਤਾਰ ਕੁਝ ਧਿਰਾਂ ਅਦਾਲਤ ਜਾ ਕੇ ਬੂਹਾ ਖੜਕਾ ਰਹੀਆਂ ਨੇ ਜੀ ਕਿ ਰਾਹ ਖੁਲ੍ਹਾਇਆ ਜਾਵੇ। ਇੱਕ ਵਾਰ ਫਿਰ ਸ਼ੰਭੂ ਬਾਰਡਰ ਖੋਲ੍ਹਣ ਨੂੰ ਲੈ ਕੇ ਇੱਕ ਪਟੀਸ਼ਨ ਅਦਾਲਤ 'ਚ ਪਹੁੰਚਦੀ ਹੈ, ਸੁਪਰੀਮ ਕੋਰਟ ਜਾਂਦੀ ਹੈ ਤੇ ਮਾਣਯੋਗ ਸੁਪਰੀਮ ਕੋਰਟ ਨੇ ਪਟੀਸ਼ਨ ਕਰਤਾ ਨੂੰ ਝਾੜਾ ਮਾਰਦਿਆਂ ਕਿਹਾ ਕਿ ਚਲੋ ਜਾਓ, ਇਹ ਪਟੀਸ਼ਨ ਤੁਹਾਡੀ ਖਾਰਜ। ਸੋ ਸ਼ੰਭੂ ਬਾਰਡਰ ਖੋਲ੍ਹਣ ਦੀ ਪਟੀਸ਼ਨ ਖਾਰਜ ਹੋ ਗਈ ਹੈ। ਕਿਹਾ ਗਿਆ ਕਿ ਲੋਕਾਂ ਨੂੰ ਦਿਖਾਉਣ ਲਈ ਮੁਕੱਦਮੇ ਨਾ ਕਰੋ। ਮੈਂ ਕਹਿੰਦਾ ਇਹ ਤਾਂ ਬੰਦੇ ਨੇ ਇਸ ਹਵਾਲੇ ਨਾਲ ਕਿ ਜੀ ਕਿਸਾਨ ਧਰਨਾ ਲਾ ਕੇ ਬੈਠ ਗਏ, ਇਸ ਲਈ ਪਟੀਸ਼ਨ ਦਾਖਲ ਕੀਤੀ ਹੈ। ਮੈਂ ਤਾਂ ਕਹਿੰਦਾ ਕਿਸਾਨਾਂ ਨੂੰ, ਪੰਜਾਬ ਸਰਕਾਰ ਨੂੰ, ਪੰਜਾਬ ਦੀਆਂ ਸੁਹਿਰਦ ਧਿਰਾਂ ਨੂੰ ਇਸ ਮਸਲੇ ਤੇ ਇਕਜੁੱਟ ਹੋ ਕੇ ਪੁੱਛਣਾ ਚਾਹੀਦਾ ਸਰਕਾਰਾਂ ਤੋਂ ਲੈ ਕੇ ਅਦਾਲਤੀ ਪਟੀਸ਼ਨ ਦੇ ਰਾਹੀਂ ਕਿ ਵੀ ਰਾਹ ਰੋਕਣ ਦਾ ਹੱਕ ਕਿਹਨੇ ਦਿੱਤਾ ਉਹਨਾਂ ਨੂੰ। ਸੋ ਰਾਹ ਤਾਂ ਖੋਲ੍ਹਣਾ ਚਾਹੀਦਾ ਜਨਾਬ, ਇਹ ਲੋਕਾਂ ਲਈ ਵੀ, ਕਿਸਾਨਾਂ ਲਈ ਵੀ।
ਸੋ ਇਸ ਪਹਿਲੂ ਤੇ ਇਹ ਵੱਖਰੀ ਤਰ੍ਹਾਂ ਦਾ ਪਟੀਸ਼ਨ ਸੀਗੀ ਜਿਹੜੀ ਕਿਸਾਨਾਂ ਨੂੰ ਘੇਰੇ ਚ ਲੈਂਦੇ ਸੀਗੀ। ਕਿਸਾਨਾਂ ਦੇ ਪ੍ਰਦਰਸ਼ਨ ਦੇ ਚੱਲਦਿਆਂ ਕਹਿੰਦੇ ਜੀ ਸ਼ੰਭੂ ਬਾਰਡਰ ਖੋਲ੍ਹਣ ਦੇ ਲਈ ਲਾਈ ਗਈ ਪਟੀਸ਼ਨ ਸੁਪਰੀਮ ਕੋਰਟ ਨੇ ਅੱਜ ਖਾਰਜ ਕਰ ਦਿੱਤੀ। ਕੋਰਟ ਨੇ ਕਿਹਾ ਕਿ ਇਸ ਤਰ੍ਹਾਂ ਦੇ ਮਾਮਲੇ ਪਹਿਲਾਂ ਹੀ ਕੋਰਟ 'ਚ ਚੱਲ ਰਹੇ ਨੇ, ਫਿਰ ਬਾਰ-ਬਾਰ ਇਸ ਤਰ੍ਹਾਂ ਦੀਆਂ ਨਵੀਆਂ ਪਟੀਸ਼ਨਾਂ ਦਾਖਲ ਕਰਨ ਦਾ ਕੀ ਮਤਲਬ ਹੈ? ਕੋਰਟ ਨੇ ਅੱਗੇ ਕਿਹਾ ਕਿ ਪਟੀਸ਼ਨ ਦਾਖਲ ਕਰਨ ਦੇ ਪਿੱਛੇ ਅਜਿਹੀ ਧਾਰਨਾ ਲੱਗ ਰਹੀ ਹੈ ਕਿ ਜਿਵੇਂ ਕੋਈ ਵਿਅਕਤੀ ਲੋਕਾਂ ਨੂੰ ਦਿਖਾਉਣਾ ਚਾਹੁੰਦਾ ਹੋਵੇ, ਆਪਣਾ ਪ੍ਰਚਾਰ, ਆਪਣੀ ਮਸ਼ਹੂਰੀ ਕਰਨਾ ਚਾਹੁੰਦਾ ਹੋਵੇ ਕਿ ਲਓ ਜੀ ਦੇਖੋ ਮੈਂ ਵੀ ਮੁਕੱਦਮੇ 'ਚ ਹੈਗਾ, ਮੈਂ ਵੀ ਮੁਕੱਦਮਾ ਕੀਤਾ ਹੈ, ਹੈ ਨਾ। ਤੇ ਕਹਿੰਦੇ ਜਦੋਂ ਇਹੋ ਜਿਹੀਆਂ ਪਟੀਸ਼ਨਾਂ ਪਹਿਲਾਂ ਹੀ ਚੱਲ ਰਹੀਆਂ ਫਿਰ ਇਹਦੀ ਕੋਈ ਲੋੜ ਨਹੀਂ। ਹਾਂ, ਜੇ ਸੱਚਮੁੱਚ ਤੁਸੀਂ ਕਹਿੰਦੇ ਕੋਈ ਸਹਿਯੋਗ ਕਰਨਾ ਚਾਹੁੰਦੇ ਹੋ ਪਹਿਲਾਂ ਚੱਲ ਰਹੀਆਂ ਪਟੀਸ਼ਨਾਂ 'ਚ, ਫਿਰ ਠੀਕ ਹੈ। ਪਟੀਸ਼ਨ ਕਰਤਾ ਜਲੰਧਰ ਦਾ ਰਹਿਣ ਵਾਲਾ ਤੇ ਜਲੰਧਰ ਦੇ ਰਹਿਣ ਵਾਲੇ ਗੌਰਵ ਲੂਥਰਾ ਨੇ ਪਟੀਸ਼ਨ ਲਾਈ ਸੀ। ਉਹਨਾਂ ਨੇ ਮੰਗ ਕੀਤੀ ਕੇਂਦਰ ਸਰਕਾਰ ਦੇ ਨਾਲ ਹਰਿਆਣਾ ਤੇ ਪੰਜਾਬ ਦੀ ਸੂਬਾ ਸਰਕਾਰਾਂ ਨੂੰ ਹੁਕਮ ਦਿੱਤਾ ਜਾਵੇ ਕਿ ਸ਼ੰਭੂ ਬਾਰਡਰ ਸਣੇ ਉਹਨਾਂ ਸਾਰੇ ਸਟੇਟ ਤੇ ਨੈਸ਼ਨਲ ਹਾਈਵੇਜ਼ ਤੋਂ ਟ੍ਰੈਫਿਕ ਖੋਲ੍ਹਿਆ ਜਾਵੇ ਜਿੱਥੇ ਜਿੱਥੇ ਕਿਸਾਨਾਂ ਕਰਕੇ ਬੰਦ ਕੀਤਾ ਗਿਆ। ਸੋ ਜਦੋਂ ਕਿ ਬੰਦ ਸਰਕਾਰਾਂ ਨੇ ਕੀਤਾ ਤੇ ਕਿਸਾਨ ਕਹਿੰਦੇ ਅਸੀਂ ਬੰਦ ਨਹੀਂ ਕੀਤਾ, ਪਰ ਕੁਝ ਧਿਰਾਂ ਇਸ ਗੱਲੋਂ ਫਿਕਰਮੰਦ ਨੇ ਕਿ ਲਗਾਤਾਰ ਕਿਸਾਨੀ ਧਰਨਿਆਂ ਕਾਰਨ ਮੁਸ਼ਕਲ ਆ ਰਹੀਆਂ ਨੇ ਔਰ ਇਸ ਮਾਹੌਲ ਨੂੰ ਸਰਕਾਰਾਂ ਹਵਾ ਵੀ ਦੇਣਾ ਚਾਹੁੰਦੀਆਂ ਨੇ। ਹਾਈਵੇਜ਼ ਨੂੰ ਇਸ ਤਰ੍ਹਾਂ ਬੰਦ ਕਰਨਾ ਕਹਿੰਦੇ ਜੀ ਨਾਗਰਿਕਾਂ ਦੇ ਮੌਲਿਕ ਅਧਿਕਾਰ ਤੇ ਡਾਕਾ ਹੈ, ਇਸ ਲਈ ਨੈਸ਼ਨਲ ਹਾਈਵੇ ਐਕਟ ਦੇ ਖਿਲਾਫ ਹੈ ਤੇ ਕ੍ਰਿਮੀਨਲ ਐਕਟੀਵਿਟੀ ਦੇ ਦਾਇਰੇ 'ਚ ਆਉਂਦਾ, ਇਸ ਲਈ ਮੇਰੀ ਇਹ ਪਟੀਸ਼ਨ ਨੂੰ ਮਨਜ਼ੂਰ ਕਰਦੇ ਹਾਂ ਕਾਰਵਾਈ ਕੀਤੀ ਜਾਵੇ। ਤੇ ਇਸ ਪਾਸਿਓਂ ਉਹਨੂੰ ਨਿਰਾਸ਼ਾ ਮਿਲੀ ਤੇ ਮਾਣਯੋਗ ਸੁਪਰੀਮ ਕੋਰਟ ਨੇ ਇਹ ਪਟੀਸ਼ਨ ਖਾਰਜ ਕਰ ਦਿੱਤੀ। ਸੋ ਇੱਧਰ ਕਿਸਾਨੀ ਪਹਿਲੂਆਂ ਤੇ ਜਿਸ ਤਰ੍ਹਾਂ ਆਪਾਂ ਗੰਭੀਰ ਗੱਲ ਕਰਕੇ ਹਟੇ ਹਾਂ, ਸਥਿਤੀ ਜਿਉਂ ਦੀ ਤਿਉਂ ਬਣੀ ਹੋਈ ਹੈ। ਹਾਂ, ਬਾਕੀ ਜਥੇਬੰਦੀਆਂ ਅਜੇ ਉਸ ਸਥਿਤੀ 'ਚ ਨਹੀਂ ਆਈਆਂ, ਪਰ ਅੱਜ ਪਤਾ ਲੱਗ ਰਿਹਾ ਕਿ ਪੰਧੇਰ ਹੋਰਾਂ ਦੀ ਧਿਰ ਇਹ ਉਮੀਦ ਕਰ ਰਹੀ ਆ ਕਿ ਅੱਜ ਉਹ ਨੌ ਤਰੀਕ ਆ ਜਿਸ ਦਿਨ ਨਰਿੰਦਰ ਮੋਦੀ ਪਾਣੀਪਤ ਆਏ ਨੇ, ਉਹਨਾਂ ਨਾਲ ਵਿੱਤ ਮੰਤਰੀ ਵੀ ਆ, ਹੋਰ ਅਮਲਾ ਫਾਲਾ ਵੀ ਆ, ਅੱਜ ਮਹਿਲਾਵਾਂ ਦੇ ਨਾਂ ਤੇ ਕੁਝ ਯੋਜਨਾਵਾਂ ਦਾ ਐਲਾਨ ਹੈ। ਸੋ ਉਸ ਹਵਾਲੇ ਨਾਲ ਕਹਿੰਦੇ ਜੀ ਲਓ ਜੀ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਾਣੀਪਤ ਆ ਲਏ, ਹੋ ਸਕਦਾ ਕਿ ਉਹਨਾਂ ਕਰਕੇ ਸਾਨੂੰ ਰੋਕਿਆ ਸੀ, ਹੁਣ ਉਹ ਤੋਂ ਬਾਅਦ ਸਾਨੂੰ ਮਨਜ਼ੂਰੀ ਮਿਲ ਜਾਵੇ, ਹੋ ਸਕਦਾ ਅਸੀਂ ਇਹ ਤੋਂ ਬਾਅਦ ਕਹਿੰਦੇ ਦਿੱਲੀ ਚਲੇ ਜਾਈਏ। ਸੋ ਅਜੇ ਉਹ ਗੱਲਬਾਤ ਦੀ ਆਸ ਵੀ ਲਾਈ ਬੈਠੇ ਨੇ, ਅਜੇ ਉਹ ਇਸ ਲਾਂਘੇ ਦੀ ਆਸ ਵੀ ਲਾਈ ਬੈਠੇ ਨੇ, ਪਰ ਸਵਾਲ ਇਹ ਹੈ ਕਿ ਕਿਸਾਨਾਂ ਦੇ ਹਵਾਲੇ ਨਾਲ ਕਿਸਾਨਾਂ ਦੀ ਆੜ ਦੇ ਵਿੱਚ ਰਾਸ਼ਟਰੀ ਮਾਰਗ ਰੋਕਣਾ, ਇੱਕ ਸੂਬੇ ਦੇ ਲੋਕਾਂ ਨੂੰ ਆਪਣੀ ਰਾਜਧਾਨੀ ਜਾਣ ਤੋਂ ਰੋਕਣਾ, ਇਹ ਕਿਹੜਾ ਅਧਿਕਾਰ ਹੈ ਹਰਿਆਣੇ ਕੋਲ ਜਾਂ ਕਿਹੜਾ ਅਧਿਕਾਰ ਹੈ ਸਾਡੇ ਕਾਨੂੰਨ ਕੋਲ? ਇਹ ਆਪਣੇ ਆਪ ਸਵਾਲ ਖੜ੍ਹਾ। ਚਲੋ ਜੀ, ਇੱਧਰ ਨਿਗਮ ਚੋਣਾਂ ਨੂੰ ਲੈ ਕੇ ਖੂਬ ਚਰਚਾ ਹੋ ਗਈ ਹੈ। ਲੰਘੇ ਕੱਲ੍ਹ ਪੰਜਾਬ ਦੇ ਚੋਣ ਅਧਿਕਾਰੀ ਵੱਲੋਂ ਬਕਾਇਦਾ ਤੌਰ ਤੇ ਐਲਾਨ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਨਗਰ ਨਿਗਮ, ਨਗਰ ਕੌਂਸਲ, ਨਗਰ ਪੰਚਾਇਤਾਂ ਦੀਆਂ ਚੋਣਾਂ ਇੱਕੀ ਨਵ ਦਸੰਬਰ ਨੂੰ ਹੋਣਗੀਆਂ।
ਸੋ ਇਸ ਤਰੀਕ ਦੇ ਹਵਾਲੇ ਨਾਲ ਉਹਨਾਂ ਨੇ ਕਿਹਾ ਜੀ ਕਿ ਇੱਕੀ ਦਸੰਬਰ ਨੂੰ ਸਾਡੇ ਜਿਹੜੇ ਮੁੱਖ ਚੋਣ ਅਧਿਕਾਰੀ ਨੇ ਰਾਜ ਕਮਲ ਚੌਧਰੀ, ਉਹਨਾਂ ਵੱਲੋਂ ਐਲਾਨ ਕੀਤਾ ਗਿਆ ਕਿ ਇੱਕੀ ਦਸੰਬਰ ਨੂੰ ਵੋਟਾਂ ਪੈਣਗੀਆਂ, ਉਸੇ ਦਿਨ ਇਹ ਨਤੀਜੇ ਆਉਣਗੇ। ਸੋ ਜੇਕਰ ਇਸ ਵੱਲ ਨੂੰ ਦੇਖਣਾ ਹੋਵੇ ਤਾਂ ਨਾਮਜ਼ਦਗੀਆਂ ਦੀ ਪ੍ਰਕਿਰਿਆ ਅੱਜ ਸੋਮਵਾਰ ਤੋਂ ਹੀ ਸ਼ੁਰੂ ਹੋ ਗਈ ਹੈ। ਇਹ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਦੁਪਹਿਰ ਦੇ ਤਿੰਨ ਵਜੇ ਤੱਕ ਹੋਏਗੀ ਤੇ ਬਾਕੀ ਦਿਨ ਵੀ ਇਹ ਪ੍ਰਕਿਰਿਆ ਇਸੇ ਤਰ੍ਹਾਂ ਚੱਲੇਗੀ। ਸੋ ਬਾਰਾਂ ਦਸੰਬਰ ਤੱਕ ਨਾਮਜ਼ਦਗੀਆਂ ਭਰੀਆਂ ਜਾ ਸਕਦੀਆਂ। ਨੌਂ ਦਸੰਬਰ ਤੋਂ ਲੈ ਕੇ ਬਾਰਾਂ ਦਸੰਬਰ ਤੱਕ ਨਾਮਜ਼ਦਗੀਆਂ ਭਰਨ ਦੀ ਪ੍ਰਕਿਰਿਆ ਬਾਅਦ ਦੁਪਹਿਰ ਤਿੰਨ ਵਜੇ ਤੱਕ ਟਾਈਮ ਹੈ ਜੇਕਰ ਨਾਮਜ਼ਦਗੀਆਂ ਭਰਨੀਆਂ ਹੋਣ ਜਿਨ੍ਹਾਂ ਨੇ। ਸੋ ਉਸ ਤੋਂ ਬਾਅਦ ਬਾਰਾਂ ਤਰੀਕ ਤੋਂ ਬਾਅਦ ਤੇਰਾਂ ਤਰੀਕ ਨੂੰ, ਤੇਰਾਂ ਦਸੰਬਰ ਨੂੰ ਫਿਰ ਨਾਮਜ਼ਦਗੀਆਂ ਦੇ ਕਾਗਜ਼ਾਂ ਦੀ ਪੜਤਾਲ ਹੋਏਗੀ। ਉਸ ਪੜਤਾਲ ਦੇ ਵਿੱਚ ਜਿਹੜੇ ਕਾਗਜ਼ ਪੱਤਰ ਸਹੀ ਪਾਏ ਗਏ ਉਹ ਫਿਰ ਮੈਦਾਨ 'ਚ ਰਹਿਣਗੇ। ਵੈਸੇ ਇੱਥੇ ਵੀ ਪਿੰਡਾਂ ਵਾਲੀ ਰਾਜਨੀਤੀ ਹੋ ਸਕਦੀ ਹੈ ਕਿ ਰੱਦ ਕਰਾਤੇ ਜੀ, ਖਾਰਜ ਕਰਾਤੇ ਜੀ, ਦਾਖਲ ਨਹੀਂ ਹੋਣ ਦਿੱਤੇ ਜੀ, ਐਨ ਓ ਸੀ ਨਹੀਂ ਮਿਲੀ ਜੀ। ਬਹੁਤ ਮੁੱਦੇ ਜਿਸ ਤਰ੍ਹਾਂ ਦੀ ਪਿੰਡਾਂ ਦੀਆਂ ਪੰਚਾਇਤਾਂ ਦੇ ਮਾਮਲੇ 'ਚ ਆਏ ਸੀ, ਉਹੋ ਜਿਹੇ ਮਾਮਲੇ ਹੁਣ ਇੱਥੇ ਵੀ ਸਾਹਮਣੇ ਆਉਣਗੇ। ਸੋ ਅੱਜ ਨਾਮਜ਼ਦਗੀਆਂ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਕੱਲ੍ਹ ਤੋਂ ਇਹ ਮਾਹੌਲ ਪੂਰੀ ਤਰ੍ਹਾਂ ਭਖ ਜਾਣਾ। ਪਾਰਟੀਆਂ ਨੇ ਵੱਖੋ ਵੱਖਰੀਆਂ ਆਪਣੀਆਂ ਕਮੇਟੀਆਂ ਬਣਾ ਲਈ ਹੈ। ਕਾਂਗਰਸ ਕਹਿੰਦੀ ਅਸੀਂ ਚੋਣ ਨਿਸ਼ਾਨ ਤੇ ਲੜਾਂਗੇ, ਅਕਾਲੀ ਦਲ ਕਹਿੰਦਾ ਅਸੀਂ ਵੀ ਚੋਣ ਲੜਨੀ ਹੈ ਨਗਰ ਨਿਗਮ ਨਗਰ ਕੌਂਸਲ ਦੀ। ਆਮ ਆਦਮੀ ਪਾਰਟੀ ਸੱਤਾਧਾਰੀ ਧਿਰ ਦੇ ਹਵਾਲੇ ਨਾਲ ਪੂਰੀ ਤਿਆਰ ਬਰ ਤਿਆਰ ਆ। ਸੰਦੀਪ ਪਾਠਕ ਲਗਾਤਾਰ ਤੇ ਹੁਣ ਅਮਨ ਅਰੋੜਾ ਦੇ ਪ੍ਰਧਾਨਗੀ ਦੇ ਵਿੱਚ ਪਾਰਟੀ ਇਹ ਪਹਿਲੀ ਚੋਣ ਲੜੂਗੀ। ਸੋ ਸਾਰਿਆਂ ਦੀ ਨਜ਼ਰ ਉਹਦੇ ਪਰ ਵੀ ਰਹਿਣੀ ਹੈ। ਸੋ ਨੌਂ ਤਰੀਕ ਤੋਂ ਲੈ ਕੇ ਨੌਂ ਦਸੰਬਰ ਤੋਂ ਲੈ ਕੇ ਬਾਰਾਂ ਦਸੰਬਰ ਤੱਕ ਨਾਮਜ਼ਦਗੀਆਂ, ਤੇਰਾਂ ਦਸੰਬਰ ਨੂੰ ਕਾਗਜ਼ਾਂ ਦੀ ਪੜਤਾਲ, ਚੌਦਾਂ ਦਸੰਬਰ ਨੂੰ ਕਾਗਜ਼ ਵਾਪਸੀ ਤੇ ਉਹ ਤੋਂ ਬਾਅਦ ਫਿਰ ਜ਼ੋਰ ਸ਼ੋਰ ਨਾਲ ਪ੍ਰਚਾਰ ਤੇ ਫਿਰ ਇੱਕੀ ਦਸੰਬਰ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਵੋਟਾਂ ਪੈਣਗੀਆਂ ਤੇ ਚਾਰ ਵਜੇ ਤੋਂ ਬਾਅਦ ਵੋਟਾਂ ਦੀ ਗਿਣਤੀ ਸ਼ੁਰੂ ਹੋ ਜਾਏਗੀ, ਉਸੇ ਦਿਨ ਹੀ ਨਤੀਜੇ ਆ ਜਾਣਗੇ। ਜੇਕਰ ਇਸ ਨੂੰ ਹੋਰ ਵੱਖਰੇ ਉਤੋਂ ਸਮਝਣਾ ਹੋਵੇ, ਸੋ ਚੋਣਾਂ ਦੌਰਾਨ ਕਹਿੰਦੇ ਜੀ ਈ ਵੀ ਐਮ ਦੀ ਵਰਤੋਂ ਕੀਤੀ ਜਾਵੇਗੀ। ਇਹਨਾਂ ਚੋਣਾਂ ਦੌਰਾਨ VOTING ਲਈ ਈ ਵੀ ਐਮ ਦੀ ਵਰਤੋਂ ਕੀਤੀ ਜਾਵੇਗੀ, ਜਿਸ ਲਈ ਲੋੜੀਂਦੇ ਸਾਰੇ ਪ੍ਰਬੰਧ ਮੁਕੰਮਲ ਕੀਤੇ ਗਏ ਨੇ। ਵੋਟਾਂ ਇੱਕੀ ਦਸੰਬਰ ਵੀਹ ਸੌ ਚੌਵੀ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਤੱਕ ਪੈਣਗੀਆਂ। ਸੋ ਇੱਧਰ ਜੀ ਕੁੱਲ ਵੋਟਰ ਨੇ ਜਿਹੜੇ ਨਗਰ ਨਿਗਮ ਨਗਰ ਕੌਂਸਲ ਦੇ ਬਾਰੇ ਜੇਕਰ ਗੱਲ ਕਰੀਏ ਤਾਂ ਸੈਂਤੀ ਲੱਖ ਬੱਤੀ ਹਜ਼ਾਰ ਛੇ ਸੌ ਛੱਤੀ ਵੋਟਰ ਨੇ ਤੇ ਇਹਨਾਂ ਚੋਂ ਜਿਹੜੇ ਜਿਨ੍ਹਾਂ ਚੋਂ ਉੱਨੀ ਲੱਖ ਪਚਵੰਜਾ ਹਜ਼ਾਰ ਅੱਠ ਸੌ ਅਠਾਸੀ ਦੇ ਕਰੀਬ ਮਰਦ ਵੋਟਰ ਨੇ, ਸਤਾਰਾਂ ਲੱਖ ਛਿਹੱਤਰ ਹਜ਼ਾਰ ਪੰਜ ਸੌ ਚੁਤਾਲੀ ਦੇ ਕਰੀਬ ਮਹਿਲਾ ਵੋਟਰ ਨੇ ਤੇ ਇਸ ਤੋਂ ਇਲਾਵਾ ਦੋ ਸੌ ਚਾਰ ਤੀਸਰੇ ਜੈਂਡਰ ਦੇ ਵਜੋਂ ਉਹ ਉਹਨਾਂ ਦੀਆਂ ਵੋਟਾਂ ਵੀ ਸ਼ਾਮਲ ਨੇ। ਸੋ ਇਸ ਹਵਾਲੇ ਨਾਲ ਕਿ ਬਾਈ ਨਵੰਬਰ ਵੀਹ ਸੌ ਚੌਵੀ ਨੂੰ ਨੋਟੀਫਿਕੇਸ਼ਨ ਹੋਇਆ ਸੀ, ਉਸ ਨੋਟੀਫਿਕੇਸ਼ਨ ਨੂੰ ਆਧਾਰ ਬਣਾ ਕੇ ਬਕਾਇਦਾ ਤੌਰ ਤੇ ਚੋਣਾਂ ਦਾ ਐਲਾਨ ਮੁੱਖ ਚੋਣ ਅਧਿਕਾਰੀ ਨੇ ਕੀਤਾ ਕਿ ਇੱਕੀ ਦਸੰਬਰ ਨੂੰ ਵੋਟਾਂ ਪੈਣਗੀਆਂ ਤੇ ਉਸੇ ਦਿਨ ਹੀ ਨਤੀਜੇ ਆਉਣਗੇ। ਇਸੇ ਪੜਾਅ 'ਚ ਜੇਕਰ ਆਪਾਂ ਹੋਰ ਪਹਿਲੂ ਸਮਝਣਾ ਹੋਵੇ ਕਿ ਕਮਿਸ਼ਨ ਵੱਲੋਂ ਜਿਵੇਂ ਇਹ ਪ੍ਰੋਗਰਾਮ ਐਲਾਨਿਆ ਗਿਆ, ਉਹਨਾਂ ਅਨੁਸਾਰ ਪੁਲਿਸ ਵਿਭਾਗ ਵੱਲੋਂ ਸੁਰੱਖਿਆ ਲੋੜੀਂਦੇ ਪ੍ਰਬੰਧ ਕੀਤੇ ਗਏ ਨੇ। ਕੁੱਲ ਸੋਲਾਂ ਸੌ ਨੌ ਪੋਲਿੰਗ ਬੂਥ ਪੋਲਿੰਗ ਸਟੇਸ਼ਨ ਹੋਣਗੇ ਤੇ ਅਠੱਤੀ ਸੌ ਨੌ ਪੋਲਿੰਗ ਬੂਥ ਹੋਣਗੇ। ਸੋ ਜਿਨ੍ਹਾਂ ਥਾਵਾਂ ਤੇ ਪੋਲਿੰਗ ਸਟੇਸ਼ਨ ਬਣਨੇ ਆ, ਉਹਨਾਂ ਦੀ ਗਿਣਤੀ ਸੋਲਾਂ ਸੌ ਨੌ ਹੈ ਤੇ ਇੱਕ ਇੱਕ ਥਾਂ ਦੇ ਉੱਤੇ ਦੋ ਦੋ ਤਿੰਨ ਤਿੰਨ ਬੂਥ ਜਿਵੇਂ ਬਣਦੇ ਨੇ, ਉਸ ਹਿਸਾਬ ਨਾਲ ਅਠੱਤੀ ਸੌ ਨੌ ਪੋਲਿੰਗ ਬੂਥ ਹੋਣਗੇ। ਤਿੰਨ ਸੌ ਚੁਤਾਲੀ ਪੋਲਿੰਗ ਥਾਵਾਂ ਦੀ ਪਛਾਣ ਅਤੀ ਸੰਵੇਦਨਸ਼ੀਲ ਵਜੋਂ ਕੀਤੀ ਗਈ ਆ ਤੇ ਛੇ ਸੌ ਪੈਂਹਠ ਦੇ ਕਰੀਬ ਪੋਲਿੰਗ ਸਟੇਸ਼ਨਾਂ ਦੀ ਪਹਿਚਾਣ ਸੰਵੇਦਨਸ਼ੀਲ ਵਜੋਂ ਕੀਤੀ ਗਈ। ਸੋ ਇਹ ਤੋਂ ਬਾਅਦ ਚੋਣ ਖਰਚੇ ਦੀ ਜੇਕਰ ਆਪਾਂ ਹੱਦ ਦੇਖੀਏ ਤਾਂ ਨਗਰ ਨਿਗਮ ਲਈ ਸਭ ਤੋਂ ਵੱਧ ਖਰਚਾ ਹੈਗਾ ਚਾਰ ਲੱਖ ਤੱਕ ਦਾ ਇੱਕ ਐਮ ਸੀ ਲਈ ਉਮੀਦਵਾਰ ਖਰਚ ਸਕਦਾ ਨਗਰ ਨਿਗਮ ਦੇ ਵਿੱਚ। ਨਗਰ ਨਿਗਮ ਦੇ ਵਿੱਚ ਚਾਰ ਲੱਖ ਤੱਕ ਦਾ। ਨਗਰ ਕੌਂਸਲ ਜਿਹੜੀ ਕਲਾਸ ਵਨ ਹੈ, ਕਿਸੇ ਵੱਡੇ ਸ਼ਹਿਰ, ਨਾਮੀ ਸ਼ਹਿਰ ਦੀ ਹੈ, ਨਗਰ ਕੌਂਸਲ ਵਨ ਦੇ ਲਈ ਤਿੰਨ ਲੱਖ ਸੱਠ ਹਜ਼ਾਰ ਤੱਕ ਦਾ ਖਰਚਾ ਕੀਤਾ ਜਾ ਸਕਦਾ। ਨਗਰ ਕੌਂਸਲ ਕਲਾਸ ਟੂ ਦੇ ਲਈ ਦੋ ਲੱਖ ਤੀਹ ਹਜ਼ਾਰ ਤੱਕ ਦਾ ਖਰਚਾ ਕੀਤਾ ਜਾ ਸਕਦਾ ਤੇ ਨਗਰ ਕੌਂਸਲ ਕਲਾਸ ਤਿੰਨ ਦੇ ਲਈ ਦੋ ਲੱਖ ਤੱਕ ਦਾ ਖਰਚਾ ਕੀਤਾ ਜਾ ਸਕਦਾ। ਇਸੇ ਤਰ੍ਹਾਂ ਨਗਰ ਪੰਚਾਇਤਾਂ ਦੀ ਚੋਣ ਲਈ ਉਮੀਦਵਾਰ ਵਜੋਂ ਖਰਚੇ ਜਾਣ ਦੀ ਹੱਦ ਇੱਕ ਲੱਖ ਚਾਲੀ ਹਜ਼ਾਰ ਹੈ। ਸੋ ਜੀ ਨਾ ਤਾਂ ਚਾਰ ਲੱਖ ਵਾਲੇ ਦਾ ਚਾਰ ਲੱਖ 'ਚ ਗੁਜ਼ਾਰਾ ਹੋਣ ਲੱਗਿਆ ਤੇ ਨਾ ਇੱਕ ਲੱਖ ਚਾਲੀ ਹਜ਼ਾਰ, ਨਾ ਦੋ ਲੱਖ, ਨਾ ਦੋ ਲੱਖ ਤੀਹ ਹਜ਼ਾਰ, ਨਾ ਤਿੰਨ ਲੱਖ ਸੱਠ ਹਜ਼ਾਰ। ਸਾਰੇ ਖਰਚੇ ਕਿਵੇਂ ਹੁੰਦੇ ਨੇ, ਕਿੰਨੇ ਹੁੰਦੇ ਨੇ, ਸਾਰਾ ਕੁਛ ਜੱਗ ਜ਼ਾਹਰ ਹੈ। ਪਰ ਇਹ ਕਾਗਜ਼ੀ ਪੱਤਰੀ ਕਾਰਵਾਈ ਦੇ ਹਵਾਲੇ ਨਾਲ ਜੋ ਤੈਅ ਕੀਤਾ ਉਹਦੇ ਅਨੁਸਾਰ ਇਹ ਆਪਣੇ ਕਾਗਜ਼ ਪੱਤਰ ਭਰਨਗੇ, ਉਸੇ ਅਨੁਸਾਰ ਆਪਣੇ ਖਾਤੇ ਵਹੀ ਦਰੁਸਤ ਰੱਖਣਗੇ ਤੇ ਉਹਦੇ ਹਿਸਾਬ ਨਾਲ ਹੀ ਕਾਗਜ਼ ਦਾਖਲ ਹੋਣਗੇ। ਪਰ ਇੱਕੀ ਦਸੰਬਰ ਨਗਰ ਨਿਗਮ, ਨਗਰ ਕੌਂਸਲ, ਨਗਰ ਪੰਚਾਇਤ ਦੀ ਵੋਟਾਂ ਦਾ ਦਿਨ ਰੱਖਿਆ। ਬਾਈ ਤਰੀਕ ਤੋਂ ਵੱਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਦੇ ਹਵਾਲੇ ਨਾਲ ਸ਼ਹੀਦੀ ਸਭਾ, ਜਿਹਨੂੰ ਸ਼ਹੀਦੀ ਜੋੜ ਮੇਲ ਵੀ ਹੁਣ ਕਿਹਾ ਜਾਂਦਾ ਹੈ, ਉਹ ਸ਼ਹੀਦੀ ਸਭਾ ਸ਼੍ਰੀ ਚਮਕੌਰ ਸਾਹਿਬ ਸ਼ੁਰੂ ਹੋਣੀ ਹੈ। ਉਸ ਤੋਂ ਬਾਅਦ ਤਿੰਨ ਰੋਜ਼ਾਂ ਬਾਅਦ ਫਿਰ ਉਹ ਛੋਟੇ ਸਾਹਿਬਜ਼ਾਦਿਆਂ ਦੇ ਉਹ ਜਿਹੜੀ ਲਾਸਾਨੀ ਸ਼ਹਾਦਤ ਹੈ ਉਹਦੇ ਹਵਾਲੇ ਨਾਲ ਸ਼ਹੀਦੀ ਸਭਾ, ਸ਼ਹੀਦੀ ਜੋੜ ਮੇਲ ਫਤਿਹਗੜ੍ਹ ਸਾਹਿਬ ਸ਼ੁਰੂ ਹੋਣਾ। ਸੋ ਇਸ ਲਈ ਜਦੋਂ ਬਾਈ ਤਰੀਕ ਤੋਂ ਉਹ ਦਿਨ ਨੇ ਤੇ ਇਹ ਪੋਹ ਦੇ ਮਹੀਨੇ ਦੇ ਵਿੱਚ ਇਹਨਾਂ ਲਾਸਾਨੀ ਸ਼ਹਾਦਤਾਂ ਦੇ ਹਵਾਲੇ ਨਾਲ ਆਪਣੇ ਘਰਾਂ 'ਚ ਤਾਂ ਮਤਲਬ ਕਿ ਖੁਸ਼ੀ ਨਹੀਂ ਮਨਾਈ ਜਾਂਦੀ, ਮਿੱਠਾ ਨਹੀਂ ਲਿਆਂਦਾ ਜਾਂਦਾ ਹੈ, ਵਿਆਹ ਮੰਗਣੀਆਂ ਸ਼ੰਗਣੀਆਂ ਇਹੋ ਜਿਹਾ ਕੁਛ ਨਹੀਂ ਰੱਖਿਆ ਜਾਂਦਾ, ਤੇ ਇੱਧਰ ਸਰਕਾਰ ਨੂੰ ਚੋਣਾਂ ਦੀ ਪਈ।
ਇਸ ਗੱਲ ਨੂੰ ਲੈ ਕੇ ਸਿੱਖ ਸੰਸਥਾਵਾਂ 'ਚ ਵੀ ਔਰ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੇ ਵੀ ਇਹ ਸਵਾਲ ਚੋਣ ਕਮਿਸ਼ਨ ਕੋਲ ਚੋਣ ਪ੍ਰੋਗਰਾਮ ਐਲਾਨਣ ਤੋਂ ਪਹਿਲਾਂ ਪਹੁੰਚਾਇਆ ਸੀ। ਉਹਦੇ ਬਾਵਜੂਦ ਵੀ ਉਹਨਾਂ ਨੇ ਗੌਰ ਨਹੀਂ ਕੀਤਾ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਵੀ, ਕਾਂਗਰਸ ਦੇ ਲੀਡਰ ਵੀ ਕੁਝ ਕਹਿ ਰਹੇ ਸੀ ਕਿ ਜੇਕਰ ਜਨਵਰੀ 'ਚ ਲਿਆ ਜਾਵੇ ਤਾਂ ਚੰਗਾ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਇਹ ਮਾਮਲਾ ਆਪਣੀ ਮੀਟਿੰਗ 'ਚ ਵੀ ਅੱਜ ਚੱਕਿਆ ਹੈ। ਉਸ ਤੋਂ ਬਾਅਦ ਉਹਨਾਂ ਨੇ ਇਹ ਚੋਣ ਕਮਿਸ਼ਨ ਦੇ ਧਿਆਨ 'ਚ ਵੀ ਲਿਆਂਦਾ, ਇਤਰਾਜ਼ ਵੀ ਪ੍ਰਗਟਾਇਆ, ਮੀਡੀਆ ਸਾਹਮਣੇ ਵੀ ਪਹੁੰਚ ਅਪਰੋਚ ਵੀ ਕੀਤੀ ਹੈ, ਪਰ ਸਰਕਾਰ ਦੇ ਕੰਨਾਂ ਤੇ ਕਿੱਥੇ ਜੂੰ ਰੇਂਗਦੀ ਹੈ। ਸੋ ਇਸ ਲਈ ਪੰਜਾਬ ਸਰਕਾਰ ਤੇ ਉਹ ਤੋਂ ਬਾਅਦ ਪੰਜਾਬ ਚੋਣ ਕਮਿਸ਼ਨ ਦੇ ਹਵਾਲੇ ਨਾਲ ਜਦੋਂ ਹੁਣ ਇਹ ਪ੍ਰੋਗਰਾਮ ਐਲਾਨੇ ਗਏ ਤਾਂ ਉਹਦੇ ਵਿੱਚ ਇਸ ਗੱਲ ਦਾ ਧਿਆਨ ਕਿਉਂ ਨਹੀਂ ਰੱਖਿਆ ਗਿਆ, ਜਦੋਂ ਕਿ ਸਾਰੀਆਂ ਧਿਰਾਂ ਪੰਜਾਬ ਦੇ ਧਾਰਮਿਕ ਮਹੱਤਤਾ ਦੇ ਹਵਾਲੇ ਨਾਲ, ਪੰਜਾਬ ਦੇ ਸੱਭਿਆਚਾਰਕ ਮਹੱਤਤਾ ਦੇ ਹਵਾਲੇ ਨਾਲ ਸਾਰਾ ਕੁਝ ਵਾਕਫ ਨੇ, ਜਾਣੂ ਨੇ। ਫਿਰ ਇਹ ਦਸੰਬਰ ਮਹੀਨੇ ਦੇ ਆਖਰੀ ਹਫ਼ਤਿਆਂ ਬਾਰੇ ਜਦੋਂ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਹਰ ਸਾਲ ਇਸ ਨੂੰ ਕਿਸ ਰੂਪ ਦੇ ਵਿੱਚ ਇਹਨਾਂ ਦਿਨਾਂ ਦੇ ਦੌਰਾਨ ਕਿਵੇਂ ਗੁਜ਼ਰਦੇ ਹਾਂ, ਉਸ ਸ਼ਹਾਦਤਾਂ ਨੂੰ ਯਾਦ ਕਰਦੇ ਹਾਂ, ਉਸ ਕੁਰਬਾਨੀਆਂ ਨੂੰ ਯਾਦ ਕਰਦੇ ਹਾਂ, ਤੇ ਉਹਨਾਂ ਦਿਨਾਂ 'ਚ ਵੋਟਾਂ ਰੱਖਣੀਆਂ, ਚੋਣਾਂ ਰੱਖਣੀਆਂ, ਹੁਣ ਚੋਣਾਂ ਫਤਿਹਗੜ੍ਹ ਸਾਹਿਬ ਵੀ ਪੈਣਗੀਆਂ, ਹੈਂ ਸਰਹੰਦ ਵੀ ਪੈਣਗੀਆਂ, ਲਾਗੇ ਹੋਰ ਪੂਰੇ ਪੰਜਾਬ 'ਚ ਪੈਣਗੀਆਂ, ਫਿਰ ਉਹ ਤਾਂ ਜਿੱਥੇ ਜਿੱਥੇ ਨਗਰ ਨਿਗਮ ਨਗਰ ਕੌਂਸਲ ਦੀਆਂ ਸੋ ਸਾਰੇ ਕਿਤੇ ਪੈਣਗੀਆਂ। ਸੋ ਇਸ ਲਈ ਇਹ ਪ੍ਰਕਿਰਿਆ ਦੇ ਹਵਾਲੇ ਨਾਲ ਇਹ ਸਵਾਲ ਖੜ੍ਹੇ ਹੋ ਗਏ ਕਿ ਵੀ ਇਹ ਦਰੁਸਤ ਨਹੀਂ ਹੈਗਾ। ਸੋ ਹੁਣ ਧਾਮੀ ਸਾਹਿਬ ਹੋਰਾਂ ਦੀ ਨਾਰਾਜ਼ਗੀ, ਧਾਮੀ ਸਾਹਿਬ ਹੋਰਾਂ ਦਾ ਪ੍ਰਗਟਾਵਾ ਕਿੰਨਾ ਕੁ ਅੱਗੇ ਤੱਕ ਜਾਂਦਾ, ਇਹ ਦੇਖਣ ਵਾਲੀ ਗੱਲ। ਪਰ ਜੇਕਰ ਇਸੇ ਪਹਿਲੂ ਤੋਂ ਇੱਕ ਹੋਰ ਪੱਖ ਦੇਖਣਾ ਹੋਵੇ, ਵੈਸੇ ਤਾਂ ਜਿੱਦਣ ਦੀ ਆਮ ਆਦਮੀ ਪਾਰਟੀ ਦੇ ਹਵਾਲੇ ਨਾਲ ਸਰਕਾਰ ਬਣੀ ਹੈ ਤਦ ਤੋਂ ਉਹਨਾਂ ਦੇ ਭਾਗਾਂ ਨੂੰ ਚੋਣਾਂ ਹੀ ਚੋਣਾਂ ਚੱਲਦੀਆਂ, ਪਰ ਆ ਪਿਛਲੇ ਛੇ ਮਹੀਨਿਆਂ 'ਚ ਇਹ ਪੰਜਵੀਂ ਚੋਣ ਹੋਣ ਜਾ ਰਹੀ ਹੈ। ਇੱਕ ਇਹ ਵੀ ਕਮਾਲ ਹੈ ਕਿ ਪਿਛਲੇ ਛੇ ਮਹੀਨਿਆਂ 'ਚ ਨਗਰ ਨਿਗਮ ਨਗਰ ਕੌਂਸਲ ਵਾਲੀ ਇਹ ਪੰਜਵੀਂ ਚੋਣ ਹੈ। ਇੱਕ ਜੂਨ ਨੂੰ ਇੱਕ ਜੂਨ ਵੀਹ ਸੌ ਚੌਵੀ ਨੂੰ ਪੰਜਾਬ ਦੇ ਵਿੱਚ ਆਮ ਚੋਣਾਂ ਲਈ ਵੋਟਾਂ ਪਈਆਂ। ਉਸ ਤੋਂ ਬਾਅਦ ਦਸ ਜੁਲਾਈ ਜਲੰਧਰ ਪੱਛਮੀ ਲਈ ਜਿਮਨੀ ਚੋਣ ਲਈ ਵੋਟਾਂ ਪਈਆਂ। ਉਸ ਤੋਂ ਬਾਅਦ ਪੰਦਰਾਂ ਅਕਤੂਬਰ ਪੰਚਾਇਤੀ ਚੋਣਾਂ ਲਈ ਵੋਟਾਂ ਪਈਆਂ। ਫਿਰ ਵੀਹ ਨਵੰਬਰ ਚਾਰ ਜਿਮਨੀ ਚੋਣਾਂ ਲਈ ਵੋਟਾਂ ਪਈਆਂ ਤੇ ਹੁਣ ਇੱਕੀ ਦਸੰਬਰ ਨੂੰ ਨਗਰ ਨਿਗਮ ਨਗਰ ਕੌਂਸਲ ਲਈ ਵੋਟਾਂ ਪੈਣੀਆਂ। ਸੋ ਜੂਨ, ਫਿਰ ਜੁਲਾਈ ਹੈ, ਫਿਰ ਅਗਸਤ ਸਤੰਬਰ ਲੰਘਿਆ ਕਿ ਅਕਤੂਬਰ ਆ ਗਿਆ, ਹੁਣ ਨਵੰਬਰ, ਫਿਰ ਨਵੰਬਰ ਦੇ ਵਿੱਚ ਪੰਚਾਇਤੀ ਆ ਗਈਆਂ ਤੇ ਹੁਣ ਦਸੰਬਰ ਦੇ ਵਿੱਚ ਨਗਰ ਨਿਗਮ ਆ ਗਿਆ। ਸੋ ਲਗਾਤਾਰ ਛੇ ਮਹੀਨਿਆਂ 'ਚ ਪੰਜ ਚੋਣਾਂ, ਪੰਜਾਬ ਦਾ ਚੋਣ ਮੋਡ 'ਚ ਆ ਤੇ ਸਰਕਾਰਾਂ ਨੂੰ, ਸਿਆਸਤਦਾਨਾਂ ਨੂੰ ਇਹ ਚੰਗਾ ਵੀ ਲੱਗਦਾ ਕਿ ਇਹਦੇ ਚੱਕਰ 'ਚ ਮਾੜਾ ਮੋਟਾ ਚੋਣ ਜਾਬਤਾ ਲੱਗ ਗਿਆ ਜੀ, ਜਾਂ ਪ੍ਰਚਾਰ ਕਰਨ ਦੇ ਬਹਾਨੇ ਘੁੰਮ ਫਿਰ ਆਏ ਜੀ, ਗੱਲਾਂ ਕਰਿਆ ਜੀ, ਚਲੋ ਜੀ ਆਪਣਾ ਕੰਮ ਕਰੀ ਜਾਓ। ਹਾਂ, ਪਰ ਦੇਖਣ ਵਾਲੀ ਗੱਲ ਹੋਏਗੀ ਕਿ ਇਹ ਨਗਰ ਨਿਗਮ ਨਗਰ ਕੌਂਸਲ ਚੋਣਾਂ ਜਿਵੇਂ ਪੰਚਾਇਤਾਂ 'ਚ ਸਿੱਧਿਆਂ ਰੂਪ 'ਚ ਨਾ ਲੜ ਕੇ ਵੀ ਆਮ ਆਦਮੀ ਪਾਰਟੀ ਨੇ ਦਮ ਭਰਿਆ ਕਿ ਸਾਡੀ ਧਿਰ ਜਿੱਤੀ ਆ, ਇੱਥੇ ਕੀ ਸਥਿਤੀ ਹੁੰਦੀ ਆ? ਕਾਂਗਰਸ ਦਮ ਨਾਲ ਲੜਨਾ ਚਾਹੁੰਦੀ ਆ। ਇਸ ਵਾਰ ਜਿਮਨੀ ਚੋਣ ਵਾਲੀ ਗਲਤੀ ਅਕਾਲੀ ਦਲ ਵੀ ਨਹੀਂ ਕਰਨਾ ਚਾਹੁੰਦਾ। ਸੋ ਭਾਜਪਾ ਕਿਵੇਂ ਉਤਰਦੀ ਆ, ਉਹਦੇ ਤੇ ਵੀ ਨਜ਼ਰ ਰਹੇਗੀ। ਸੋ ਇਸ ਲਈ ਇਸ ਪਹਿਲੂ ਤੇ ਗੌਰ ਕਰਨੀ ਬਣਦੀ ਆ। ਪਰ ਗੌਰ ਤਾਂ ਜਨਾਬ ਪੰਥਕ ਪਹਿਲੂ ਤੇ ਵੀ ਕਰਨੀ ਬਣਦੀ, ਉਸ ਦੇ ਵਿੱਚ ਵੀ ਕੁਝ ਮੋੜੇ ਕੱਟੇ ਜਾ ਰਹੇ। ਲਓ ਗੌਰ ਕਰੋ। ਪੰਥਕ ਰਾਜਨੀਤਿਕ ਪਹਿਲੂ ਦੇ ਹਵਾਲੇ ਨਾਲ ਸੁਖਬੀਰ ਸਿੰਘ ਬਾਦਲ, ਉਹਨਾਂ ਦੀ ਸਮੁੱਚੀ ਅਕਾਲੀ ਲੀਡਰਸ਼ਿਪ ਧਾਰਮਿਕ ਤੌਰ ਤੇ ਲੱਗੀ ਸੇਵਾ ਨੂੰ ਤਾਂ ਨਿਭਾ ਰਹੀ ਆ, ਪਰ ਰਾਜਨੀਤਿਕ ਫੈਸਲਿਆਂ ਤੋਂ ਮੁੱਖ ਮੋੜਦੀ ਨਜ਼ਰ ਆ ਰਹੀ ਆ। ਅਜੇ ਤੱਕ ਨਾ ਵਰਕਿੰਗ ਕਮੇਟੀ ਦੀ ਬੈਠਕ ਹੋਈ ਤੇ ਨਾ ਅਸਤੀਫਿਆਂ ਦੀ ਜਾਣਕਾਰੀ ਅਕਾਲ ਤਖਤ ਸਾਹਿਬ ਤੇ ਗਈ। ਹਾਂ, ਮੀਡੀਆ 'ਚ ਖਬਰ ਜ਼ਰੂਰ ਪ੍ਰਚਾਰੀ ਪ੍ਰਸਾਰੀ ਜਾ ਰਹੀ ਹੈ ਕਿ ਜੀ ਸਿੰਘ ਸਾਹਿਬ ਨੇ ਸਾਨੂੰ ਵੀਹ ਤਰੀਕ ਤੱਕ ਟਾਈਮ ਦਿੱਤਾ। ਸਿੰਘ ਸਾਹਿਬ ਦਾ ਨਾ ਕੋਈ ਬਿਆਨ ਆਇਆ, ਨਾ ਚਿੱਠੀ ਆਈ, ਨਾ ਕੋਈ ਪੱਤਰ ਆਇਆ। ਫਿਰ ਇਹ ਖਬਰ ਕੌਣ ਫੈਲਾ ਰਿਹਾ? ਹਾਂ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰੀ ਘੰਟਾ ਮੁਲਾਕਾਤ ਕਰਕੇ ਆਏ ਸੀ। ਹਾਂ, ਅਕਾਲੀ ਦਲ ਦੇ ਕੁਝ ਲੀਡਰਾਂ ਨੇ ਪਹੁੰਚ ਕੀਤੀ ਸੀ ਸਿੰਘ ਸਾਹਿਬ ਤੱਕ। ਬਲਵਿੰਦਰ ਭੁੰਦਰ, ਦਲਜੀਤ ਚੀਮਾ ਹੋਰਾਂ ਦੇ ਹਵਾਲੇ ਨਾਲ ਇੱਕ ਚਿੱਠੀ ਵੀ ਗਈ ਸੀ ਕਿ ਜੀ ਤੇਰਾਂ ਤਰੀਕ ਤੱਕ ਤਾਂ ਸਾਡੀ ਸੇਵਾ ਨਿਭਾਉਣ ਦੀ ਵਾਰੀ ਹੈ, ਇਸ ਲਈ ਅਸੀਂ ਉਹ ਤੋਂ ਬਾਅਦ ਅੰਤਰਿਮ ਕਮੇਟੀ ਦੀ ਬੈਠਕ ਬੁਲਾ ਸਕਦੇ ਹਾਂ, ਵਰਕਿੰਗ ਕਮੇਟੀ ਦੀ ਬੈਠਕ ਬੁਲਾ ਸਕਦੇ ਹਾਂ, ਇਸ ਲਈ ਉਸ ਸਮੇਂ ਤੱਕ ਸਾਨੂੰ ਛੋਟ ਦਿੱਤੀ ਜਾਵੇ। ਪਰ ਇਹ ਛੋਟ ਮਿਲੀ ਨਹੀਂ ਮਿਲੀ, ਕਿੰਨੀ ਮਿਲੀ, ਕਦੋਂ ਮਿਲੀ, ਇਹਦੀ ਅਧਿਕਾਰਤ ਜਾਣਕਾਰੀ ਕਿਸੇ ਕੋਲ ਨਹੀਂ। ਪਰ ਇਹ ਮੀਡੀਆ 'ਚ ਖਬਰ ਫੈਲ ਗਈ ਕਿ ਜੀ ਵੀਹ ਤਰੀਕ ਤੱਕ ਸਮਾਂ ਮਿਲ ਗਿਆ। ਸੋ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਕਹਿੰਦੇ ਸਮਾਂ ਦਿੱਤਾ। ਸੋ ਇਸ ਨੇ ਇੱਕ ਨਵੀਂ ਚਰਚਾ ਛੇੜਤੀ ਕਿ ਪੰਜ ਸਿੰਘ ਸਾਹਿਬਾਨਾਂ ਵੱਲੋਂ ਲਏ ਗਏ ਫੈਸਲੇ ਨੂੰ ਕਿ ਇੱਕ ਸਿੰਘ ਸਾਹਿਬਾਨ ਪਲਟ ਸਕਦੇ ਨੇ? ਪੰਜ ਸਿੰਘ ਸਾਹਿਬਾਨਾਂ ਵੱਲੋਂ ਸਾਂਝੇ ਤੌਰ ਤੇ ਜਿਹੜਾ ਫੈਸਲਾ ਸੁਣਾਇਆ ਗਿਆ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਹੈ ਨਾ, ਉਸ ਨੂੰ ਕੀ ਇੱਕ ਸਿੰਘ ਸਾਹਿਬ ਆਪਣੀ ਮਰਜ਼ੀ ਨਾਲ ਦਰੁਸਤ ਕਰ ਸਕਦੇ ਨੇ, ਕੁਝ ਸੋਧ ਕਰ ਸਕਦੇ ਨੇ, ਉਹਦੇ ਵਿੱਚ ਨਵੀਂ ਕੋਈ ਮਤ ਸ਼ਾਮਲ ਕਰ ਸਕਦੇ ਨੇ? ਸੋ ਇਸ ਲਈ ਇਹ ਚਰਚਾ ਜ਼ੋਰ ਫੜ ਗਈ ਕਿ ਹੁਕਮਨਾਮੇ ਨੂੰ, ਪੰਜ ਸਿੰਘ ਸਾਹਿਬਾਨਾਂ ਦੇ ਹੁਕਮਨਾਮੇ ਨੂੰ ਇੱਕ ਸਿੰਘ ਸਾਹਿਬਾਨ ਵੱਲੋਂ ਕੀ ਬਦਲਿਆ ਗਿਆ ਜਾਂ ਨਹੀਂ ਬਦਲਿਆ ਗਿਆ, ਜੇ ਬਦਲਿਆ ਗਿਆ ਕੀ ਜਾਇਜ਼ ਹੈ ਜਾਂ ਨਹੀਂ ਹੈ, ਇਸ ਦੀ ਚਰਚਾ ਜ਼ੋਰ ਫੜ ਗਈ। ਇੱਧਰ ਧਾਮੀ ਸਾਹਿਬ ਦੇ ਹਵਾਲੇ ਨਾਲ ਖਬਰ ਆ ਰਹੀ ਹੈ ਕਿ ਉਹ ਕਹਿੰਦੇ ਜੀ ਮੈਨੂੰ ਉਲਾਂਭੇ ਕਰੋ, ਕਿਉਂਕਿ ਜੀ ਮੈਂ ਭਰਤੀ ਨਹੀਂ ਕਰਾ ਸਕਦਾ, ਕਿਉਂਕਿ ਜੀ ਮੈਂ ਧਾਰਮਿਕ ਸੰਸਥਾ ਦਾ ਨੁਮਾਇੰਦਾ, ਧਾਰਮਿਕ ਸੰਸਥਾ ਦੇ ਨੁਮਾਇੰਦੇ ਨਾਤੇ ਜੇ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਦੀ ਭਰਤੀ ਕਰਾਉਣਾ, ਕੱਲ੍ਹ ਨੂੰ ਚੋਣ ਕਮਿਸ਼ਨ ਸਵਾਲ ਖੜ੍ਹੇ ਕਰ ਦੂਗਾ ਜੀ ਕਿ ਇਹ ਤਾਂ ਧਾਰਮਿਕ ਆ ਗਿਆ ਜੀ ਇਹਦੇ ਵਿੱਚ ਪਣ। ਅਸੀਂ ਸਮਰਪਿਤ ਹੈਗੇ ਹਾਂ ਕਹਿੰਦੇ ਤਖਤ ਸਾਹਿਬ ਨੂੰ, ਪਰ ਰਾਜਨੀਤਿਕ ਤੌਰ ਦੇ ਉੱਤੇ ਸਾਡਾ ਜਿਹੜਾ ਪਹਿਲੂ ਹੈ ਉੱਥੇ ਅਸੀਂ ਲੋਕਤੰਤਰਿਕ ਪਾਰਟੀ ਹਾਂ, ਇਸ ਲਈ ਕਹਿੰਦੇ ਕਿ ਉੱਥੇ ਅਸੀਂ ਇਹ ਇੱਦਾਂ ਮੈਂ ਨਹੀਂ ਕਰ ਸਕਦਾ, ਇਸ ਲਈ ਭਰਤੀ ਵਾਲੀ ਪ੍ਰਕਿਰਿਆ ਮੇਰੇ ਪਾਸ ਦਾ ਰੋਗ ਨਹੀਂ, ਇਹ ਵੀ ਚਰਚਾ ਵਾ। ਸੋ ਇਸ ਦਾ ਮਤਲਬ ਅਕਾਲੀ ਦਲ ਅਸਤੀਫਿਆਂ ਵਾਲੀ ਰਾਜਨੀਤੀ ਤੋਂ ਵੀ ਬਚਣਾ ਚਾਹੁੰਦਾ ਤੇ ਉਹ ਨਗਰ ਨਿਗਮ, ਨਗਰ ਕੌਂਸਲ ਦੀਆਂ ਚੋਣਾਂ ਸੁਖਬੀਰ ਬਾਦਲ ਦੀ ਪ੍ਰਧਾਨਗੀ ਹੇਠ ਲੜਨਾ ਚਾਹੁੰਦਾ। ਤੇ ਇੱਧਰ ਭਰਤੀ ਵਾਲੀ ਪ੍ਰਕਿਰਿਆ ਵੀ ਲਟਕਾ ਕੇ ਫਿਲਹਾਲ ਇਹੀ ਕੰਮ ਚੱਲਣ ਦਿਓ, ਕਿਉਂਕਿ ਸੁਧਾਰ ਰੈਲ ਵਾਲੇ ਦਾ ਆਪਣਾ ਚੱਕਵਾਂ ਚੂਲਾ ਚੱਕ ਲਿਆ ਏ, ਉਹਨਾਂ ਦਾ ਸਮੇਟਣਾ ਸ਼ੁਰੂ ਕਰਤਾ, ਪਰ ਇਹ ਸੁਖਬੀਰ ਬਾਦਲ ਨੂੰ ਹੀ ਅੱਗੇ ਰੱਖਣਾ ਚਾਹੁੰਦੇ ਨੇ। ਉਧਰ ਢੀਂਡਸੇ ਦੇ ਬਿਆਨ ਦੀ ਚਰਚਾ, ਉਧਰ ਮਲੂਕਾ ਹੋਰਾਂ ਦੀ ਮੁਲਾਕਾਤ ਦੀ ਚਰਚਾ। ਸੋ ਕੀ ਸੁਖਬੀਰ ਬਾਦਲ ਨੂੰ ਹੀ ਮੁੜ ਕੇ ਫਿਰ ਪੂਰੀ ਸੇਵਾ ਭੁਗਤਣ ਤੋਂ ਬਾਅਦ ਹੈ ਮੁੜ ਕੇ ਮੂਹਰੇ ਪੇਸ਼ ਕਰਨ ਦੀ ਕਵਾਇਦ ਹੈ, ਜਦੋਂ ਕਿ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਅਨੁਸਾਰ ਇਸ ਪਾਸੇ ਸੀਗਾ ਕਿ ਇਹ ਲੀਡਰਸ਼ਿਪ ਹੁਣ ਨੁਮਾਇੰਦਗੀ ਕਰਨ ਦੇ ਲਾਇਕ ਨਹੀਂ, ਕਿਉਂਕਿ ਤੁਸੀਂ ਪੰਥ ਨੂੰ ਢਾਹ ਮਾਰੀ ਆ, ਨੁਕਸਾਨ ਪਹੁੰਚਾਇਆ। ਚਲੋ ਦੇਖਦੇ ਆ ਜੀ ਕਿੱਧਰ ਨੂੰ ਮੋੜਾ ਕੱਟਦੇ ਆ। ਪਰ ਕਈ ਪਹਿਲੂਆਂ ਤੋਂ ਅਕਾਲੀ ਦਲ ਦੀ ਲੀਡਰਸ਼ਿਪ ਜਿੱਥੇ ਘਿਰਦੀ ਨਜ਼ਰ ਆ ਰਹੀ ਆ, ਉੱਥੇ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਮੁੱਖ ਮੋੜਦੀ ਵੀ ਨਜ਼ਰ ਆ ਰਹੀ ਆ। ਸੋ ਇਹ ਪਹਿਲੂ ਵਾਚਣਾ ਜ਼ਰੂਰੀ ਸੀ, ਇਸ ਲਈ ਲੈ ਕੇ ਹਾਜ਼ਰ ਸੀ। ਤੁਸੀਂ ਵੇਖਦੇ ਰਹੋ Liberal TV, ਲੋਕਾਂ ਦੀ ਆਵਾਜ਼ ਲੋਕਾਂ ਲਈ। ਧੰਨਵਾਦ।